ਸ਼ਲੋਕ। ਨਿਰਗੁਣਿਆਰ ਆਨਿਆ ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਬਹੀ ਨਾਲ।
ਅਸ਼ਟਪਦੀ।
ਰਮਈਆ ਕੇ ਗੁਣ ਚੇਤ ਪਰਾਨੀ,
ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ।
ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ,
ਗਰਭ ਅਗਨ ਮਹਿ ਜਿਨ ਹੈ ਉਬਾਰਿਆ।
ਬਾਰ ਬਿਵਸਤਾ ਤੁਝੇ ਪਿਆਰੈ ਦੂਦ,
ਭਰ ਜੋਬਨ ਭੋਜਨ ਸੁਖ ਸੂਦ।
ਬਿਰਧ ਭਇਆ ਉਪਰ ਸਾਗ ਸੈਨ,
ਮੁਖ ਪਿਆਓ ਬੈਠ ਕੋ then.
ਇਹੋ ਨਿਰਗੁਣ ਗੁਣ ਕਛੂ ਨਾ ਬੂਝੈ,
ਬਖਸ਼ ਲਿਓ ਤੋ ਨਾਨਕ ਸੀਜੈ।
ਜੇ ਪ੍ਰਸਾਦ ਤਰ ਉਪਰ ਸੁਖ ਬਸੈ,
ਸੁਤ ਪਰਾਤ ਮੀਤ ਬਨਤਾ ਸੰਗ ਹਸੈ।
ਜੇ ਪ੍ਰਸਾਦ ਪੀਵੈ ਸੀਤਲ ਜਲਾ,
ਸੁਖਦਾਈ ਪਵਨ ਪਾਵਕ ਆ ਮੁਲਾ।
ਜੇ ਪ੍ਰਸਾਦ ਭੋਗੈ ਸਭ ਰਸਾ,
ਸਗਲ ਸਮਗਰੀ ਸੰਗ ਸਾਥ ਬਸਾ।
ਦੀਨੇ ਹਸਤ ਪਾਮ ਕਰਨ ਨੇਤਰ ਰਸਨਾ,
ਤਿਸਹਿ ਤਿਆਗ ਅਵਰ ਸੰਗ ਰਚਨਾ।
ਐਸੇ ਦੋਖ ਮੁੜੰਦ ਬਿਆਪੇ,
ਨਾਨਕ ਕਾਢ ਲਿਓ ਪ੍ਰਭ ਆਪੇ।
ਆਦਿ ਅੰਤ ਜੋ ਰਾਖਨ ਹਾਰ,
ਤਿਸੋ ਪ੍ਰੀਤ ਨ ਕਰੈ ਗਵਾਰ।
ਜਾਂ ਕੀ ਸੇਵਾ ਨਵ ਨਿਧ ਪਾਵੈ,
ਤਾ ਸਿਉ ਮੂੜਾ ਮਨ ਨਹੀਂ ਲਾਵੈ।
ਜੋ ਠਾਕੁਰ ਸਤ ਸਦਾ ਹਜੂਰੇ,
ਤਾ ਕੋ ਅੰਧਾ ਜਾਣਤ ਦੂਰੇ।
ਜਾਂ ਕੀ ਟਹਿਲ ਪਾਵੇ ਦਰਗਾਹ ਮਾਨ,
ਤਿਸ ਹੈ ਬਿਸਾਰੇ ਮੁਗਧ ਅਜਾਨ।
ਸਦਾ ਸਦਾ ਇਹੋ ਭੂਲਣ ਹਾਰ,
ਨਾਨਕ ਰਾਖਨ ਹਾਰ ਅਪਾਰ।
ਰਤਨ ਤਿਆ ਕੌਡੀ ਸੰਗ ਰਚੈ,
ਸਾਚ ਛੋੜ ਝੂਠ ਸੰਗ ਮਚੈ।
ਜੋ ਛੱਡਣਾ ਸੋ ਅਸਥਿਰ ਕਰ ਮਾਨੈ,
ਜੋ ਹੋਵਨ ਸੋ ਦੂਰ ਪਰਾਨੈ।
ਛੋੜ ਜਾਏ ਤਿਸ ਕਾ ਸ਼ਰਮ ਕਰੈ,
ਸੰਗ ਸਹਾਈ ਤਿਸ ਪਰ ਹਰੈ।
ਚੰਦਨ ਲੇਪ ਉਤਾਰੈ ਧੋਏ,
ਗਰਦਬ ਪ੍ਰੀਤ ਪਸਮ ਸੰਗ ਹੋਏ।
ਅੰਧ ਕੂਪ ਮੈਂ ਪਤਿਤ ਵਿਕਰਾਲ,
ਨਾਨਕ ਕਾਢ ਲਿਓ ਪ੍ਰਭ ਦਿਆਲ।
ਕਰਤੂਤ ਪਸ਼ੂ ਕੀ ਮਾਨਸ ਜਾਤ,
ਲੋਕ ਵਿਚਾਰਾ ਕਰੈ ਦਿਨ ਰਾਤ।
ਬਾਹਰ ਪੇਖ ਅੰਤਰ ਮਲ ਮਾਇਆ,
ਛਪਸ ਨਾਹੇ ਕਛ ਕਰੈ ਛਪਾਇਆ।
ਬਾਹਰ ਗਿਆਨ ਧਿਆਨ ਇਸ਼ਨਾਨ,
ਅੰਤਰ ਵਿਆਪੈ ਲੋਭ ਸੁਆਨ।
ਅੰਤਰ ਅਗਨ ਬਾਹਰ ਤਨ ਸੁਆਹਾ,
ਗਲ ਪਾਥਰ ਕੈਸੇ ਤਰੇ ਅਥਾਹ।
ਜਾਂ ਕੇ ਅੰਤਰ ਬਸੈ ਪ੍ਰਭ ਆਪ,
ਨਾਨਕ ਤੇ ਜਨ ਸਹਿਜ ਸਮਾਤ।
ਸੁਣ ਅੰਧਾ ਕੈਸੇ ਮਾਰਗ ਪਾਵੈ,
ਦਰਗਹਿ ਲਿਓ ਓੜ ਨਿਭਾਵੈ।
ਕਹਾਂ ਬੁਝਾਰਤ ਬੂਝੈ ਡੋਰਾ,
ਨਿਸ ਕਹੀਐ ਤੋ ਸਮਝੈ ਭੋਰਾ।
ਕਹਾਂ ਬਿਸਨ ਪਦ ਗਾਵੈ ਗੁੰਗ,
ਜਤਨ ਕਰੈ ਤੋ ਪੀਸਰ ਭੰਗ।
ਕੈ ਪਿੰਗਲ ਪਰਬਤ ਪਰ ਭਵਨ,
ਨਹੀਂ ਹੋਤ ਊਹਾ ਉਸ ਗਵਨ।
ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ,
ਨਾਨਕ ਤੁਮਰੀ ਕਿਰਪਾ ਤਰੈ।
ਸੰਗ ਸਹਾਈ ਸੁਆਵੇ ਨਾ ਚੀਤ,
ਜੋ ਬਿਰਾਈ ਤਾਂ ਸਿਉ ਪ੍ਰੀਤ।
ਬਲੁਆ ਕੇ ਗ੍ਰਹਿ ਪੀਤਰ ਬਸੈ,
ਅਨੰਦ ਕੇਲ ਮਾਇਆ ਰੰਗ ਰਸੈ।
ਦ੍ਰਿੜ ਕਰ ਮਾਨੇ ਮਨੇ ਪ੍ਰਤੀਤ,
ਕਾਲ ਨ ਆਵੈ ਮੂੜੇ ਚੀਤ।
ਬੈਰ ਵਿਰੋਧ ਕਾਮ ਕ੍ਰੋਧ ਮੋਹ,
ਝੂਠ ਵਿਕਾਰ ਮਹਾ ਲੋਭ ਧਰੋਹ।
ਇਆਹੂ ਜੁਗਤ ਬਿਹਾਨੇ ਕਈ ਜਨਮ,
ਨਾਨਕ ਰਾਖ ਲਿਓ ਆਪਨ ਕਰ ਕਰਮ।
ਤੂੰ ਠਾਕੁਰ ਤੁਮ ਪਹਿ ਅਰਦਾਸ,
ਜੀਉ ਪਿੰਡ ਸਭ ਤੇਰੀ ਰਾਸ।
ਤੂੰ ਮਾਤ ਪਿਤਾ ਹਮ ਬਾਰਕ ਤੇਰੇ,
ਤੁਮਰੀ ਕਿਰਪਾ ਮਹਿ ਸੂਖ ਕਨੇਰੇ।
ਕੋਈ ਨਾ ਜਾਣੈ ਤੁਮਰਾ ਅੰਤ,
ਊਚੇ ਤੇ ਊਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ।
ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਨਾਨਕ ਦਾਸ ਸਦਾ ਕੁਰਬਾਨੀ।